ਸਤਿਕਾਰਯੋਗ ਮੁੱਖ ਅਧਿਆਪਕ ਜੀ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਸਾਹਮਣੇ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਦੱਸਣ ਜਾ ਰਿਹਾ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਗੰਮੀ ਜੋਤ ਨੇ ਜਿਸ ਵੀ ਧਰਤੀ ਉੱਤੇ ਚਰਨ ਪਾਏ ਤਾਂ ਕਣ ਕਣ ਵਿੱਚ ਗਿਆਨ ਦਾ ਚਾਨਣ ਹੋ ਗਿਆ। ਸਾਲ 1665 ਈਸਵੀ ਵਿੱਚ ਛੇਕੜਲੇ ਮਹੀਨਿਆਂ ਵਿੱਚ ਜਦੋਂ ਸਰਦ ਰੁੱਤ ਸ਼ੁਰੂ ਹੋ ਰਹੀ ਸੀ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਪਰਿਵਾਰ ਤੇ ਕੁਝ ਸਿੱਖਾਂ ਸਮੇਤ ਪੁਆਧ ਅਤੇ ਮਾਲਵੇ ਦੀਆਂ ਸੰਗਤਾਂ ਨਾਲ ਵਿਚਰਨ ਲਈ ਰਵਾਨਾ ਹੋਏ। ਇਹ ਯਾਤਰਾ ਕੇਵਲ ਕੋਈ ਸਫ਼ਰ ਨਹੀਂ ਸੀ, ਸਗੋਂ ਇਹ ਤਾਂ ਗੁਰੂ ਸਥਾਨਾਂ ਦੇ ਦਰਸ਼ਨ ਦੀਦਾਰੇ ਅਤੇ ਸਿੱਖਾਂ ਨੂੰ ਸੇਵਕਾਂ ਦੀ ਗੁਰਸਿੱਖੀ ਵਿੱਚ ਹੋਰ ਪਰਪੱਕੇ ਕਰਨ, ਮੁਰਦਿਆਂ ਨੂੰ ਨਿਜ ਦੇ ਉੱਪਰ ਚੁੱਕਣ, ਸਾਰਿਆਂ ਵਿੱਚ ਰੱਬੀ ਰੂਹ ਦੀ ਪਛਾਣ ਜਗਾਉਣ, ਵਿਪਾਂ ਜੰਜਾਲਾਂ ਤੋਂ ਲੋਕਾਂ ਨੂੰ ਬਚਾਉਣਾ, ਸਭ ਨੂੰ ਸਾਂਝੀਵਾਲ ਦਾ ਹੋਕਾ ਦੇਣਾ, ਕਿਰਤ ਦੀ ਮਿਹਨਤ ਸਮਝਾਉਣਾ, ਵੰਡ ਛਕਣ ਦੀ ਪ੍ਰੇਰਨਾ ਦੇਣਾ, ਨਾਮ ਜਪਣ ਦੀ ਦਾਤ ਬਖਸ਼ਣ ਅਤੇ ਦਿਲਾਂ ਨੂੰ ਨਵਾਂ ਰਾਹ ਖੋਜ ਕੇ ਦੇਣ ਵਾਲੀ ਯਾਤਰਾ ਸੀ। ਯਾਤਰਾ ਸ਼ੁਰੂ ਕਰਦਿਆਂ ਹੀ ਸ੍ਰੀ ਗੁਰੂ ਨਾਲ ਕੀਰਤਪੁਰ ਵਿੱਚ ਦਿੱਲੀ ਦੀ ਸੰਗਤ ਦਾ ਮਿਲਾਪ ਹੋਇਆ। ਉਸ ਸਮੇਂ ਦਿੱਲੀ ਦੇ ਹਾਲਤ ਤੇ ਹਕੂਮਤ ਬਾਰੇ ਕੁਝ ਜਾਣਿਆ। ਉੱਥੋਂ ਗੁਰੂ ਜੀ ਭਰਤਪੁਰ ਤੇ ਨਗੌਲੀ ਹੁੰਦੇ ਹੋਏ ਰੋਪੜ, ਜਿੱਥੇ ਹੁਣ ਗੁਰਦੁਆਰਾ ਸਦਾ ਬਰਤ ਸਾਹਿਬ ਸਥਿਤ ਹੈ, ਅਤੇ ਫਿਰ ਬ੍ਰਾਹਮਣ ਮਾਜਰਾ, ਬੁਰਜ ਮਾਜਰਾ, ਦੁਰਗੀ, ਕੁਰਾਲੀ, ਹੂੜ ਘੰਗੂੜਿਆਂ ਵਿੱਚ ਬਾਗ ਵਿੱਚ ਡੇਰੇ ਲਾਏ, ਜਿੱਥੇ ਹੁਣ ਸ਼ਾਨਦਾਰ ਗੁਰੂ ਅਸਥਾਨ ਸੁਸ਼ੋਭਿਤ ਸਨ। ਅੰਦਰ ਗਿਆਨ ਦਾ ਪ੍ਰਕਾਸ਼ ਕਰ ਸ਼ਾਂਤੀ ਬਖਸ਼ਿਸ਼ ਕਰਦੇ। ਅਨੰਦਪੁਰ ਵਿੱਚ ਹੜ੍ਹ ਦੀ ਮਾਰ ਤੋਂ ਪਿੰਡ ਨੂੰ ਬਚਾਉਣ ਲਈ ਗੁਰੂ ਜੀ ਨੇ ਬੰਨ੍ਹ ਬਣਵਾਇਆ ਤੇ ਨਦੀ ਨਾਲ ਰੁੱਖ ਮੁੜਵਾ ਦਿੱਤਾ। ਉੱਥੋਂ ਆਪ ਜੀ ਰੈਲੋਂ ਪਹੁੰਚੇ ਤਾਂ ਫਿਰ ਪਿੰਡ ਬਹੇੜ ਨੂੰ ਵੀ ਹੜ੍ਹ ਦੀ ਮਾਰ ਤੋਂ ਬਚਾਇਆ ਤੇ ਮਾਖੋਪੁਰ, ਦਾਦੂ ਮਾਜਰਾ, ਪਖਵਾੜਾ, ਆਕੜ ਹੁੰਦੇ ਹੋਏ ਨੌਲੱਖੇ ਪੁੱਜੇ, ਜਿੱਥੇ ਇੱਕ ਵਣਜਾਰੇ ਨੇ ਆਪ ਨੂੰ ਨੌ ਟਕੇ ਭੇਟ ਕੀਤੇ ਤੇ ਕਿਹਾ, ਇਹ ਤੁੱਛ ਜਿਹੀ ਭੇਟ ਹੈ। ਗੁਰੂ ਜੀ ਨੇ ਮੁਰਫਾਇਆ, ਇਹ ਨੌ ਟਕੇ ਨਹੀਂ ਸਗੋਂ 9 ਲੱਖ ਦੇ ਸਮਾਨ ਹੈ। ਇਸੇ ਲਈ ਉਸ ਪਿੰਡ ਦਾ ਨਾਂ ਨੌਲੱਖਾ ਪੈ ਗਿਆ। ਇੱਥੋਂ ਗੁਰੂ ਜੀ ਟਹਿਲਪੁਰ ਹੁੰਦੇ ਹੋਏ ਸੈਫਾਬਾਦ, ਜਿਸ ਨੂੰ ਹੁਣ ਬਹਾਦਰਗੜ੍ਹ ਆਖਦੇ ਹਨ, ਪਹੁੰਚੇ। ਇੱਥੋਂ ਦਾ ਨੌਜਵਾਨ ਔਰੰਗਜ਼ੇਬ ਦਾ ਨਜ਼ਦੀਕੀ ਰਿਸ਼ਤੇਦਾਰ ਸੀ, ਜੋ ਅਗਲ ਵਾਢੀ ਲੈਣ ਆਇਆ। ਸੈਫਾਬਾਦ ਤੋਂ ਗੁਰੂ ਜੀ ਪਿੰਡ ਲਹਿਰ, ਅਜੋਕੇ ਪਟਿਆਲਾ ਦਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਅਰਖਣ ਸੰਗਰੂਰ ਨੇੜੇ ਗਾਂਗਾ ਹੁੰਦੇ ਹੋਏ ਸਮਾਣਾ ਪਹੁੰਚੇ, ਜਿਸ ਜਗ੍ਹਾ ਹੁਣ ਗੜ੍ਹ ਥੜਾ ਸਾਹਿਬ ਸੁਸ਼ੋਭਿਤ ਹਨ। ਉੱਥੋਂ ਗੁਰੂ ਜੀ ਮੁੱਲਵਾਲ ਪਹੁੰਚੇ, ਜਿੱਥੋਂ ਦਾ ਪਾਣੀ ਖਾਰਾ ਸੀ। ਗੁਰੂ ਜੀ ਨੇ ਪੁਰਾਣਾ ਖੂਹ ਸਾਫ਼ ਕਰਵਾਇਆ ਤੇ ਪਾਣੀ ਭਰਨ ਲਈ ਕਿਹਾ। ਹੁਣ ਇਹ ਪਾਣੀ ਮਿੱਠਾ ਨਿਕਲਿਆ। ਗੁਰੂ ਜੀ ਕੁਝ ਦਿਨ ਇੱਥੇ ਰਹੇ ਅਤੇ ਸਿੱਖ ਭਾਈ ਨਾਨੂ ਜੀ ਨੂੰ ਮੰਜੀ ਬਖਸ਼ੀ। ਇੱਥੋਂ ਜੀ ਨੇ ਸ਼ੇਖਾਂ ਹੁੰਦੇ ਹੋਏ ਇੱਕ ਜੰਗਲ ਵਿੱਚ ਡੇਰਾ ਕੀਤਾ, ਜਿੱਥੇ ਹੁਣ ਪਿੰਡ ਕੱਟੂ ਹੈ ਅਤੇ ਗੁਰੂ ਜੀ ਨੇ ਭਾਈ ਧਿਆਨਾ ਜੀ ਨੂੰ ਧਾਰਿਆ ਤੇ ਫਿਰ ਕੱਟੂ ਭੈਣੀ ਫਰਮਾਹੀ ਤੋਂ ਹੰਡੋਏ ਪਹੁੰਚੇ। ਇਸ ਜਗ੍ਹਾ ਉਸ ਸਮੇਂ ਤਪਾਲੀ ਰੋਗ ਫੈਲਿਆ ਹੋਇਆ ਸੀ। ਇਸ ਨਾਲ ਗਲੇ ਵਿੱਚ ਫੋੜਾ ਹੋ ਕੇ ਕੰਬਣੀ ਨਾਲ ਬੁਖਾਰ ਹੋ ਜਾਂਦਾ। ਗੁਰੂ ਜੀ ਨੇ ਇਸ ਦੇ ਇਲਾਜ ਲਈ ਅਸੀਸ ਦਿੱਤੀ। ਇੱਥੋਂ ਗੁਰੂ ਜੀ ਧੌਲੇ ਵਿੱਚ ਚੱਲ ਪਏ। ਧੌਲੇ ਹੁਣ ਗੁਰਦੁਆਰਾ ਮਾੜੀਸਰ ਗੁਰੂ ਜੀ ਦੀ ਯਾਦ ਵਿੱਚ ਸਥਿਤ ਹੈ। ਗੁਰੂ ਜੀ ਨੇ ਸੋਹੀਵਾਲ ਢਾਬ ਹੁੰਦੇ ਹੋਏ ਭੂੰਦੜ ਪਹੁੰਚੇ, ਜਿੱਥੇ ਇੱਥੇ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਸਨ। ਇੱਥੋਂ ਤਪਾ ਤੇ ਫਿਰ ਰੱਲੇ ਤੋਂ ਬਾਹਰਵਾੜ ਡੇਰਾ ਕੀਤਾ। ਜੋਗਾ ਅਤੇ ਜੋਗਾ ਭਾਵ ਇਸ ਕਿਸੇ ਦੇ ਕੰਮ ਆਉਣ ਯੋਗ ਨਹੀਂ ਹੈ। ਔਰ ਗੁਰੂ ਜੀ ਨੇ ਇਸ ਬਚਨ ਜਦੋਂ ਜੋਗੇ ਨੂੰ ਪਤਾ ਚੱਲੇ ਤਾਂ ਉਹ ਆਪ ਜੀ ਪਾਸ ਆਇਆ। ਗੁਰੂ ਜੀ ਨੇ ਉਸ ਨੂੰ ਕਿਹਾ, ਇੱਥੇ ਨਗਰ ਵਸਾ ਲਵੋ, ਪਿੰਡ ਬਰਕਤ ਵਾਲਾ ਤੇ ਅਜਿੱਤ ਹੋਵੇਗਾ। ਅੱਜ ਕੱਲ੍ਹ ਇੱਥੇ ਬਹੁਤ ਵੱਡਾ ਪਿੰਡ ਜੋਗਾ ਹੈ, ਜਿਸ ਨੂੰ ਜੋਗਾ ਰੱਲਾ ਵੀ ਆਖਦੇ ਹਨ। ਜੋਗੇ ਨੂੰ ਵਰ ਦੇ ਕੇ ਗੁਰੂ ਜੀ ਭੂਪਾਲ ਨਗਰ ਆਏ, ਜਿੱਥੇ ਪਿੰਡ ਭੂੰਦੜ ਦੀ ਸਾਰੀ ਵਸੋਂ ਦਰਸ਼ਨਾਂ ਲਈ ਆਈ। ਭੂਪਾਲ ਤੋਂ ਖੀਵਾ ਵੱਡਾ ਹੁੰਦੇ ਹੋਏ ਸਮਰਾਵਾਂ ਨਗਰ ਅਟਕ ਗਏ। ਕਾਬਲ ਤੋਂ ਗੁਰੂ ਜੀ ਨੇ ਦਰਸ਼ਨਾਂ ਲਈ ਸ੍ਰੀ ਅਨੰਦਪੁਰ ਸਾਹਿਬ ਪੁੱਜੀ। ਸੰਗਤ ਇੱਥੇ ਆਪ ਨੂੰ ਆ ਮਿਲੀ। ਗੁਰੂ ਜੀ ਨੇ ਸੰਗਤ ਨੂੰ ਚੰਗੇ ਆਚਰਣ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਇੱਥੇ ਹੀ ਭੀਖੀ ਦਾ ਚੌਧਰੀ ਦੇਸੂ, ਜੋ ਕਿ ਧਰਮ ਛੱਡ ਕੇ ਸ਼ਰ੍ਹਾ ਅਨੁਸਾਰ ਚੱਲਣ ਚੱਲਣ ਲੱਗ ਪਿਆ ਸੀ। ਗੁਰੂ ਜੀ ਦੇ ਦਰਸ਼ਨਾਂ ਤੋਂ ਆਇਆ, ਜਿਸ ਨੂੰ ਗੁਰੂ ਜੀ ਨੇ ਹਿੰਦੂ ਭਰਾਵਾਂ ਨਾਲ ਨਿਆਂ ਕਰਨ ਦੀ ਸਿੱਖਿਆ ਦਿੱਤੀ। ਇਸ ਤੋਂ ਬਾਅਦ ਗੁਰੂ ਜੀ ਪਿੰਡ ਗੰਡੋਆ ਦੇ ਸਿੱਖ ਭਾਈ ਮੁਗਲੂ ਦੇ ਘਰ ਪਹੁੰਚੇ, ਜਿਸ ਨੇ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਯੁੱਧ ਵਿੱਚ ਭਾਗ ਲਿਆ ਸੀ ਅਤੇ ਹੁਣ ਆਪਣੇ ਅੰਤਿਮ ਸਮੇਂ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਕਰ ਰਿਹਾ ਸੀ। ਗੁਰੂ ਜੀ ਨੇ ਉਸ ਨੂੰ ਨਿਹਾਲ ਕੀਤਾ ਅਤੇ ਅੱਗੇ ਪਿੰਡ ਧਲੇਊ ਜਾ ਪੁੱਜੇ। ਦੱਸਿਆ ਜਾਂਦਾ ਹੈ ਕਿ ਉੱਥੇ ਵੀ ਇੱਕ ਸਾਧੂ ਤੁਲਸੀ ਦਾਸ ਆਪਣੇ ਅੰਤਿਮ ਸਮੇਂ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਵਿੱਚ ਸੀ। ਗੁਰੂ ਜੀ ਨੇ ਉਸ ਨੂੰ ਵੀ ਜ਼ਿੰਦਗੀ ਦੀਆਂ ਅਵਸਥਾਵਾਂ ਵਿੱਚ ਉੱਚਾ ਹੋਣ ਦਾ ਵੱਲ ਦੱਸਿਆ। ਗੁਰੂ ਜੀ ਸਾਮਣਾ ਸ਼ਾਹਪੁਰ ਦੇ ਲਾਗਲੇ ਪਿੰਡ ਵਿੱਚ ਬਖਸ਼ਿਸ਼ਾਂ ਕਰਦੇ ਅਲੀ ਸ਼ੇਰ ਕਲਾਂ ਪੁੱਜੇ। ਇਹ ਪਿੰਡ ਧੀਆਂ ਦੇ ਵਪਾਰ ਲਈ ਪ੍ਰਚਲਿਤ ਸੀ। ਗੁਰੂ ਜੀ ਨੇ ਇਸ ਨੂੰ ਅਜਿਹਾ ਕਰਨ ਤੋਂ ਵਰਜਿਆ ਅਤੇ ਬੱਚਿਆਂ ਨੂੰ ਸਤਿਕਾਰ ਨਾਲ ਵਿਆਹੁਣ ਦਾ ਉਪਦੇਸ਼ ਦਿੱਤਾ। ਇੱਥੋਂ ਆਪ ਜੀ ਖਿਆਲਾ ਖਾਨ ਪਿੰਡ ਮੌੜ ਡਿੱਖ, ਸਾਬੋ ਕੀ ਤਲਵੰਡੀ, ਬਰਾ ਬਸ਼ੋਆਣਾ ਤੇ ਦਰਿਆ ਸਰਸਵਤੀ ਦਾ ਪੱਤਣ ਪਾਰ ਕਰਕੇ ਆਪਣੀਆਂ ਰੂਹਾਂ ਨੂੰ ਠਾਰਨ ਲਈ ਧਮਨਾਮ ਵਿੱਚ ਚਲੇ ਗਏ। ਧਮਨਾਮ, ਜਿੱਥੇ ਹੁਣ ਗੁਰਦੁਆਰਾ ਧਮਨਾਮ ਸਾਹਿਬ ਸੁਭਾਇਮਾਨ ਹਨ, ਇਹ ਵਿਖੇ ਗੁਰੂ ਸਾਹਿਬ ਜੀ ਨੇ ਔਰੰਗਜ਼ੇਬ ਦੇ ਸਿਪਾਹੀਆਂ ਦੇ ਬੰਦੀ ਬਣਾ ਲਿਆ ਸੀ ਅਤੇ ਦਿੱਲੀ ਲਿਜਾਇਆ ਗਿਆ। ਇਸ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਰਾਜਾ ਰਾਮ ਸਿੰਘ ਨੂੰ ਅਸਾਮ ਉੱਤੇ ਹਮਲਾ ਕਰਨ ਲਈ ਕਿਹਾ। ਇਸ ਤੋਂ ਪਹਿਲਾਂ ਮੀਰ ਜੁਮਲਾ ਅਧੀਨ ਮੁਗਲ ਸੈਨਾ ਨੇ ਅਸਾਮ ਉੱਤੇ ਹਮਲਾ ਕੀਤਾ ਸੀ, ਜੋ ਅਸਫਲ ਰਿਹਾ। ਅਸਾਮ ਉੱਤੇ ਹਮਲਾ ਮੌਤ ਸਹੇੜਨ ਤੋਂ ਘੱਟ ਨਹੀਂ ਸੀ। ਰਾਜਾ ਰਾਮ ਸਿੰਘ ਨੂੰ ਇਹ ਚਿੰਤਾ ਵੇਖਦੇ ਉਸਦੀ ਸਭ ਤੋਂ ਵੱਡੀ ਰਾਣੀ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਮਦਦ ਲੈਣ ਲਈ ਕਿਹਾ।